ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਆਂ ਜੀ ਲੁਧਿਆਣੇ ਸਾਰੇ ਜਾਣੇ। ਲੁਧਿਆਣੇ ਆਪਾਂ ਘੰਟਾ ਘਰ ਚੌੜਾ ਬਾਜ਼ਾਰ ਜਾਣਾ ਆ। ਉੱਥੇ ਸਾਰਾ ਸਮਾਨ ਆ ਜਿਹੜਾ ਬਹੁਤ ਵਧੀਆ ਵਾਜਬ ਰੇਟਾਂ ਤੇ ਪੂਰਾ ਵਧੀਆ ਮਿਲ ਜਾਂਦਾ ਹੈ ਤੇ ਆਪਾਂ ਤੁਹਾਨੂੰ ਸਾਰਾ ਬਾਜ਼ਾਰ ਦਿਖਾਵਾਂਗੇ। ਆਜੋ ਜੀ, ਮਿਲਦੇ ਹਾਂ ਲੁਧਿਆਣੇ ਪਹੁੰਚ ਕੇ। ਲਓ ਜੀ, ਚੌੜੇ ਬਾਜ਼ਾਰ ਆਪਾਂ ਪਹੁੰਚ ਚੁੱਕੇ ਹਾਂ। ਦੇਖੋ ਰਸ਼। ਇਹ ਹੈ ਜੀ ਲੁਧਿਆਣੇ ਦਾ ਚੌੜਾ ਬਾਜ਼ਾਰ ਤੇ ਇੱਥੋਂ ਹੁਣ ਆਪਾਂ ਪੈਦਲ ਯਾਤਰਾ ਕਰਾਂਗੇ।
100 ਰੁਪਏ ਬੈਗ, 100 ਰੁਪਏ, 100 ਰੁਪਏ।
ਕਿੰਨੇ ਦਾ? 100 ਰੁਪਏ ਦਾ, 100 ਰੁਪਏ ਦਾ ਇੱਕ ਬੈਗ ਕੋਈ ਵੀ। ਦੇਖੋ ਜੀ, 100 ਰੁਪਏ ਦੇ ਵਿੱਚ ਕੋਈ ਵੀ ਇੱਕ ਬੈਗ। ਕਾਫੀ ਖੜੇ ਆ ਇੱਥੇ, ਸਾਰੀ ਡਿਟੇਲ ਦਵਾਂਗੇ ਤੁਹਾਨੂੰ ਆਪਾਂ। ਹਾਂਜੀ, ਕਿੰਨੇ ਦੀਆਂ? ਕਿੰਨੀਆਂ ਇਹਦੇ ਵਿੱਚ?
ਇਹਦੇ ਵਿੱਚ ਵੀਰੇ ਤਿੰਨ ਜੋੜੇ ਆ, ਟਾਵਲ ਵਾਲੀ ਜਰਾਬ ਹੈਗੀ ਬ੍ਰਦਰ।
ਜੀ, ਟਾਵਲ ਵਾਲੀ ਜਰਾਬ ਜੀ, ਤਿੰਨ ਜੋੜੇ ਆ ਇਹਦੇ ਵਿੱਚ 50 ਰੁਪਏ ਦੇ ਵਿੱਚ, ਐਡੀਡਾਸ, ਪਿਊਮਾ। ਹਾਂਜੀ ਭਾਜੀ, ਕੀ ਆ ਇਹ?
350।
ਸੂਟ ਆ ਬੱਚਿਆਂ ਦਾ, 350 ਰੁਪਏ ਦੇ ਵਿੱਚ। ਦੇਖੋ ਕਿੰਨਾ ਸੋਹਣਾ ਸੂਟ ਆ। ਪੰਪ ਨੇ, ਪੰਪ ਸੇਲ ਕਰਦੇ ਆ ਚੌੜਾ ਬਾਜ਼ਾਰ ਦੇ ਵਿੱਚ। ਕੀ ਪ੍ਰਾਈਸ ਆ ਭਾਜੀ ਪੰਪ ਦਾ? 100 ਰੁਪਏ ਦਾ ਪੰਪ। ਠੀਕ ਹੈ ਜੀ। ਕੀ ਪ੍ਰਾਈਸ ਆ ਭਾਜੀ ਬੈਲਟ ਦਾ?
ਭਾਈ, 100 ਦੀਆਂ ਦੋ ਹੈ ਵੱਡੇ ਭਾਈ।
ਠੀਕ ਹੈ ਜੀ, 100 ਰੁਪਏ ਦੀਆਂ ਦੋ ਬੈਲਟਾਂ। ਆਪਾਂ ਆ ਗਈਆਂ ਇਲੈਕਟ੍ਰੋਨਿਕ ਆਈਟਮਸ। ਏਅਰਪੋਡ ਦਾ ਕੀ ਪ੍ਰਾਈਸ ਹੈ? 250। ਦੇਖੋ ਜੀ, ਸਭ ਤੋਂ ਸਸਤੇ 250 ਰੁਪਏ ਦੇ ਵਿੱਚ ਏਅਰਪੋਡ। ਸੇਲਾਂ ਹੀ ਸੇਲਾਂ ਲੱਗੀਆਂ ਸਾਰੇ ਪਾਸੇ।
250, 250।
200, 250 ਰੁਪਏ ਦੀ ਸੇਲ। ਤਾਂ ਪਜਾਮੇ, ਕੋਟ ਪੈਂਟ। ਕੀ ਲੈਣ ਲੱਗੇ ਹੋ?
ਚੁੰਨੂ ਮੁੰਨੂ।
ਕਿਹਨੇ ਲੈਣੇ ਆ?
ਮੰਮੀ ਨੇ ਲੈਣੇ ਆ।
ਮੰਮੀ ਲਈ। ਠੀਕ ਆ। ਚੀਪ ਐਂਡ ਬੈਸਟ 200 ਰੁਪਏ ਦੇ ਵਿੱਚ ਨੇ, ਹੈ ਨਾ?
ਆਹੋ, ਇਹ 200 ਚ।
200।
ਇਹ ਉਹ ਦੂਜੇ ਜ਼ਿਆਦਾ ਮਹਿੰਗੇ ਨੇ, ਨਾਲੇ ਇਹ ਥੋੜੇ ਜਿਹਾ ਲਾਈਟ weight ਨੇ, ਤਾਂ ਲਏ ਨੇ, ਪਾਉਣੇ ਸੌਖੇ ਨੇ।
ਤੇ ਮਹਿੰਗੇ ਵੀ ਨੇ, ਘੱਟ ਵਾਲੇ ਵੀ ਪਏ ਨੇ ਇਦੋਂ। ਹਾਂ,
ਉਹ heavy ਚ ਨੇ।
ਇਹਨਾਂ ਦਾ weight, ਹਾਂ, ਇਹਨਾਂ ਦਾ ਹਾਂ, ਸਹੀ ਹੈ।
ਇਹਨਾਂ ਦਾ ਬਿਲਕੁਲ weight ਨਹੀਂ ਹੈਗਾ ਇਹਨਾਂ ਦਾ। ਉਹ ਭਾਰੇ ਨੇ ਸਗੋਂ। ਹੂੰ।
ਲਓ ਜੀ, ਨਾਲ ਦੀ ਨਾਲ ਫਿਰ ਖਾਣ ਪੀਣ ਵੀ ਚੱਲਦਾ ਤੇ ਸਵੀਟ ਕਾਰਨ ਖਾਣ ਲੱਗੇ ਆ ਆਪਾਂ। ਇੰਜੋਏ ਹੁੰਦਾ ਰਹਿੰਦਾ ਨਾਲ ਦੀ ਨਾਲ, ਮਾੜਾ ਮੋਟਾ ਮੂੰਹ ਮਾ ਚੱਲਦਾ ਰਹਿੰਦਾ। ਤੇ ਨਾਲ ਰੱਖਾਂਗੇ ਗੇੜੀ, ਨਾਲ ਦੀ ਨਾਲ ਖਾਵਾਂਗੇ ਆਪਾਂ ਸਵੀਟ ਕਾਰਨ। ਆਪਾਂ ਹੁਣ ਇੱਥੋਂ ਪਨੀਤ ਉਹਨਾਂ ਨੇ ਲੈਣੀ ਆ ਜੁਐਲਰੀ ਆਰਟੀਫਿਸ਼ਲ। ਉਰੇ ਆਪਣੇ ਇੱਕ ਵਿਆਹ ਵੀ ਆ ਗਿਆ ਤੇ ਉੱਥੇ ਪਾਉਣ ਲਈ।
ਉਹ ਵੀ ਤਾਂ ਮੈਨੂੰ ਉਹਨਾਂ ਚੋਂ ਵੀ ਦੋ ਚੋਕਰ।
ਦੇਖੋ ਜੀ, ਆਰਟੀਫਿਸ਼ਲ ਜੁਐਲਰੀ ਦੇ ਸੈੱਟ।
ਇਹਨਾਂ ਦਾ ਕੀ ਪ੍ਰਾਈਸ ਹੋਏਗਾ?
ਲਓ ਜੀ, ਦੇਖੋ ਚੋਕਰ ਸੈੱਟ। ਇਹ ਆ ਕਿਹੜਾ ਸੈੱਟ ਆ ਇਹ?
Choker set.
Choker set.
Choker set ਨਾਲ ਏਅਰਿੰਗ ਵੀ ਸੋਹਣੇ ਨੇ।
ਇਹ ਏਅਰਿੰਗ ਨੇ ਤੇ ਦੂਜਾ ਹੋਰ ਕੀ ਆ ਇਹਦੇ ਨਾਲ?
ਟਿੱਕਾ।
ਟਿੱਕਾ ਕਿਹੜਾ ਆ? ਇਹ ਵਾਲਾ ਹੈਗਾ, ਇਹ ਟਿੱਕਾ ਇਹਦੇ ਨਾਲ ਹੈ ਨਾ, ਬਹੁਤ ਸੋਹਣਾ।
ਆ ਸੈੱਟ ਆ।
ਇਹ ਸੈੱਟ।
ਨੈਕਲਸ। ਇਹਦੀ ਕਿੰਨੀ ਰੇਂਜ ਆ?
ਇਹ ਦੇਖੋ ਜੀ, ਦੇਖੋ ਜੀ, ਵੈਰਾਈਟੀ ਤਾਂ ਕਾਫੀ ਆ ਇੱਥੇ।
ਇਹ ਕਲਰ ਕਰਨਾ ਹੈ। ਤੇ ਇਸ ਤੋਂ ਇਲਾਵਾ ਔਰੇਂਜ
ਔਰੇਂਜ ਦਿਖਾ ਦਿਓ, ਔਰੇਂਜ ਪੂਰੇ ਹੈਵੀ ਚ ਚਾਹੀਦੇ ਨੇ ਔਰੇਂਜ।
ਫੁੱਲ ਹੈਵੀ।
ਹਾਂਜੀ ਹਾਂ।
ਪੁਨੀਤ ਨੇ ਲੈਣੇ ਔਰੇਂਜ ਤੇ ਔਰੇਂਜ ਮਿਲ ਨਹੀਂ ਰਿਹਾ ਨਾ।
ਆ ਗੋਲਡਨ ਵਿੱਚ ਇੱਕ ਆ ਸੈੱਟ ਹੈ।
ਇਹ ਵੀ ਕਲਰ ਉਹਦਾ ਇੰਦਰਪ੍ਰੀਤ ਵਾਲਾ।
ਨਹੀਂ, ਇਹ ਇੰਨਾ ਜ਼ਿਆਦਾ ਨਹੀਂ, ਵੱਡਾ ਨਹੀਂ ਲੈਣਾ ਹੈਗਾ।
ਚੌਕਰ ਹੈ।
ਚੋਕਰ ਤਾਂ ਹੈਗਾ, ਛੋਟਾ ਚੋਕਰ ਲੈਣਾ।
ਦੇਖੋ ਜੀ,
ਡਾਰਕ ਔਰੇਂਜ ਚਾਹੀਦਾ ਵਾ।
ਡਾਰਕ ਔਰੇਂਜ, ਹਾਂਜੀ ਹਾਂ, ਇਹ ਵੀ ਲਾਈਟ ਆ। ਇੱਕ ਆਹ ਹੈ ਪਰਪਲ।
ਆ ਵੀ ਦਿਖਾਓ, ਦਿਖਾਓ ਕਿੰਨਾ ਆ ਵੀ ਸੋਹਣਾ ਆ ਨਾ।
ਇਹਦੇ ਨਾਲ ਟਿੱਕਾ ਨਹੀਂ, ਉਹ ਕਹਿੰਦੀ ਮੈਂ ਟਿੱਕੇ ਵਾਲੇ ਹੀ ਲੈਣੇ ਨੇ।
ਮੈਂ ਕਹਿੰਦਾ ਇੱਕ ਵਾਰ ਉਹਨੂੰ ਪੁੱਛੋ।
ਵੈਸੇ ਲਾਈਟ ਆ ਨਾ ਵਿੱਕੀ ਇਹ ਵੀ
ਇਹ ਆਇਆ ਔਰੇਂਜ ਵਾਲੇ ਥੋੜੇ ਜਿਹੇ, ਨਹੀਂ ਇੰਨੇ ਜ਼ਿਆਦਾ ਲਾਈਟ ਵੀ ਨਹੀਂ, ਠੀਕ ਆ।
ਕਲਰ ਦਾ ਵੀ ਫਰਕ ਆ, ਪਰ weight 'ਚ ਮੈਨੂੰ ਹੈ
ਕਲਰ ਦਾ ਫਰਕ ਜ਼ਰੂਰ ਆ ਥੋੜਾ,
ਹੈਵੀ ਹੈ ਬਟ
ਕਲਰ ਦਾ ਫਰਕ ਬਹੁਤ ਫਰਕ ਆ।
ਬਹੁਤ ਲਾਈਟ ਆ ਤਾਂ। ਕਲਰ ਬਹੁਤ ਨੇ,
ਟਿੱਕਾ ਚਾਹੀਦਾ ਹਾਂ।
ਬਹੁਤ ਸੋਹਣੇ ਆ ਨਾ।
ਬਹੁਤ ਵਧੀਆ ਡਿਜ਼ਾਈਨ ਆ ਨਾ ਇਹਨਾਂ ਦਾ।
ਦਿਖਾਇਓ,
ਕੋਈ ਹੋਰ ਸੂਟ ਨਾਲ ਮੈਨੂੰ ਯਾਦ ਨਹੀਂ ਆਉਂਦੇ ਹੈਗੇ ਲੈਣੇ।
ਡਿਜ਼ਾਈਨ ਬਹੁਤ ਸੋਹਣਾ। ਇਹ ਚ ਕਲਰ ਨਹੀਂ ਹੈਗਾ ਔਰੇਂਜ ਮਿਲਿਆ ਇੱਕ, ਆਹ ਵਾਲਾ ਮਿਲਿਆ ਸਿਰਫ ਇੱਕ, ਤੇ
ਫਿਰ ਉਹ ਲੀਨ ਦਾ ਨਾਲ ਤਾਂ ਡਾਰਕ ਕਲਰ ਆ।
ਇਹ ਵੀ ਥੋੜਾ ਕਲਰ ਦਾ ਫਰਕ ਆ ਤੇ ਲਾਈਟ ਆ।
ਹਾਂਜੀ,
ਇਹ ਕਿਹੜਾ ਸੈੱਟ ਆ?
ਚੋਕਰ ਸੈੱਟ ਹੀ ਆ ਵੀ।
ਇਹ ਵੀ ਚੋਕਰ ਸੈੱਟ। ਇਹਦੇ ਵਿੱਚ ਵੀ ਕਈ ਡਿਜ਼ਾਈਨ ਨੇ, ਇਹ ਸੇਮ ਹੀ ਨੇ ਪਰ ਸਾਰੇ ਨਾ। ਆਹ ਨੇਲ ਪੇਂਟਸ ਨੇ, ਇਹਨਾਂ ਦੇ ਕਲਰ ਨੇ। ਤੇ ਆਹ ਦੇਖੋ ਜੀ ਸੈੱਟ। ਲਓ ਜੀ, ਹੁਣ ਉਹ ਸ਼ਾਪ ਤੋਂ ਆ ਗਏ ਆਪਾਂ, ਉੱਥੋਂ ਮਿਲਿਆ ਨਹੀਂ ਸਾਰਾ ਕੁਝ ਤੇ ਹੁਣ ਹੋਰ ਕਿਤੇ ਦੇਖ ਰਹੇ ਆ। ਲੰਘੇ ਜਾਂਦੇ ਇੱਕ ਆਹ ਨਿਗਾਹ ਪਈ ਸੀ ਇੱਥੇ, ਇੱਥੇ ਵੀ ਇਹ ਕਹਿੰਦੇ ਅਸੀਂ ਦੇਖ ਲਈਏ ਇੱਕ ਵਾਰ। ਚੈੱਕ ਕਰੋ ਜੀ, ਏਅਰਿੰਗ ਦੇਖੋ। ਲਓ ਜੀ, ਦੇਖੋ ਚੋਕਰ ਸੈੱਟ, ਚੋਕਰ ਸੈੱਟ ਦੇਖ ਰਹੇ ਹੋ ਹੁਣ। ਆਹ ਦੇਖੋ ਜੀ ਚੂੜੀਆਂ, ਕਲਰ ਬੜਾ ਸੋਹਣਾ ਮਨੀਤ, ਦਿਖਾਇਓ, ਬਹੁਤ ਸੋਹਣਾ।
ਵੀਰੇ, ਵੱਡਾ ਸਾਈਜ਼ ਹੋਊ ਇਹ ਚ? ਹਨਾ, ਮੈਂ ਕਲਰ ਦੇਖ ਕੇ ਹੀ ਚੱਕਿਆ ਸੀ, ਮੇਰੇ ਸਾਈਜ਼ ਨਹੀਂ ਆਉਂਦਾ।
ਦੇਖੋ ਜੀ, ਕਰੋ ਚੈੱਕ। ਤੇ ਇੱਧਰ ਵੀ ਨੇ। ਕੀ ਰੇਟ ਆ ਵੀਰੇ? 100 ਰੁਪਏ, ਕੋਈ ਵੀ 100 ਰੁਪਏ ਦੇ ਵਿੱਚ ਕੋਈ ਵੀ। ਲਓ ਜੀ, ਇੱਕ ਹੋਰ ਨਵੀਂ ਚੀਜ਼ ਟਰਾਈ ਕਰਨ ਲੱਗਿਆ, ਛੋਟੀਆਂ ਛੋਟੀਆਂ ਗੁਲਾਬ ਜਾਮਣਾ, ਕਰੋ ਚੈੱਕ। ਨਾਲ ਦੀ ਨਾਲ ਫਿਰ ਮੂੰਹ ਦੀ ਸੇਵਾ ਕਰਦੇ ਜਾਈਦਾ ਨਾਲ ਦੀ ਨਾਲ। 200 ਰੁਪਏ ਦੀ ਸੇਲ ਆ ਗਈ ਜੀ, ਦੇਖੋ 200 ਰੁਪਏ ਦੀ, 200 ਰੁਪਏ ਦੇ ਵੀਰ ਜੀ।
ਅਲੱਗ ਅਲੱਗ
ਕਿਹੜੇ 100 ਵਾਲੇ ਵੀਰੇ?
ਉਧਰ।
ਇਹ ਸਾਰੇ 100 ਵਾਲੇ ਆ, ਇੱਧਰ 200 ਵਾਲੇ। ਹੁਣ ਆਪਾਂ ਹੋਰ ਅਗਲੀ ਸ਼ਾਪ ਤੇ ਪਹੁੰਚ ਚੁੱਕੇ ਆ। ਇਹਨਾਂ ਨੂੰ ਅਜੇ ਜਵੈਲਰੀ ਆ ਜਿਹੜੀ ਇਹਨਾਂ ਦੀ ਪੂਰੀ ਨਹੀਂ ਹੋਈ, ਦੇਖ ਰਹੇ ਹੁਣ, ਕਰੋ ਚੈੱਕ ਨਾਲ ਦੀ ਨਾਲ ਤੁਸੀਂ ਵੀ ਸਮਾਨ।
ਪਲੀਨ ਪਲੀਨ ਬਾਹਰ।
ਲਓ ਜੀ, ਕਰੋ ਚੈੱਕ ਏਅਰਿੰਗ ਸੈੱਟ, ਵਾਧੂ ਵੈਰਾਈਟੀ ਆ।
ਦੇਖੀ, ਮੇਰਾ ਤਾਂ ਕਲਰ ਫੇਰ ਨਹੀਂ ਹੈਗਾ।
ਕਿਉਂ ਇੱਥੇ ਨਹੀਂ ਕਲਰ ਹੋਊਗਾ, ਫਿਰ ਹੋਰ ਕਿੱਥੇ ਹੋਊਗਾ?
ਮੈਨੂੰ ਇਹਨਾਂ ਚ ਔਰੇਂਜ ਕਲਰ ਚਾਹੀਦਾ ਮੰਮੀ। ਆਹ ਦੇ ਕਿੰਨੇ ਸੋਹਣੇ ਨੇ, ਇਹਦੇ ਚ ਔਰੇਂਜ ਕਲਰ ਹੋਵੇ।
ਉਹੀ ਕਹਿਣਾ, ਕਹੋ ਇਹਨਾਂ ਨੂੰ, ਦਿਖਾਉਣਗੇ।
ਆਹ ਦੇ ਪਰਪਲ ਕਲਰ ਕਿੰਨਾ ਸੋਹਣਾ। ਇਹਨਾਂ ਚ ਔਰੇਂਜ ਕਲਰ ਹੋਊਗਾ ਵੀ?
ਕਿੰਨਾ ਚ?
ਆਹ ਜਿੱਦਾਂ ਲਾਈਟ ਔਰੇਂਜ ਹੈ ਨਾ,
ਔਰੇਂਜ ਕਲਰ ਆ ਹੋਊਗਾ ਇੱਧਰ ਪਿਆ।
ਇਦਾਂ ਡਿਜ਼ਾਈਨਿੰਗ ਇਦਾਂ ਦੀ ਚਾਹੀਦੀ ਹੈ।
ਉਹ ਚ ਨਹੀਂ ਔਰੇਂਜ ਆਏਗਾ, ਇੱਧਰ ਆ ਜਾਓ।
ਲਓ ਜੀ, ਗੁੜ ਮੰਡੀ ਸਟਾਰਟ ਹੋ ਗਈ ਆ ਤੇ ਗੁੜ ਹੀ ਗੁੜ, ਸਾਰੇ ਪਾਸੇ ਗੁੜ ਹੀ ਗੁੜ। ਦੇਖੋ ਜੀ ਗੁੜ ਮੰਡੀ। ਦੇਖੋ ਜੀ, ਇੱਕ ਚੀਜ਼ ਇੱਥੇ ਦੇਖੀ ਸੀਗੀ ਮੈਂ, ਇਹ ਹੈਗੀ ਆ ਕਲਰ ਸਪਰੇ। ਤੇ ਇਹ ਹੁਣ ਜਿਵੇਂ ਗੱਡੀਆਂ ਪੇਂਟ ਹੁੰਦੇ, ਗੱਡੀਆਂ ਵਾਲੀ ਸਪਰੇਅ ਹੁੰਦੀ, ਉਵੇਂ ਇਹ ਸਪਰੇਆਂ ਆਉਣ ਲੱਗ ਗਈਆਂ। ਆਨ ਦਾ ਟਾਈਮ ਹੀ ਤੁਸੀਂ ਜਦੀ ਹੈ ਨਾ ਸਪਰੇਅ ਕਰ ਸਕਦੇ ਹੋ, ਆਪਣੇ ਵਾਲਾਂ ਦਾ ਜਿਹੜਾ ਕਲਰ ਆ ਉਹ ਚੇਂਜ ਕਰ ਸਕਦੇ ਹੋ।
ਕਿੰਨੇ ਟਾਈਮ ਵਾਸਤੇ ਰਹਿੰਦੀ ਹੈ ਰਿਪੀਟ?
ਕਿੰਨਾ ਟਾਈਮ ਰਹਿੰਦਾ ਇਹ ਪੇਂਟ?
ਨੋਰਮਲ ਇੱਕ ਦਿਨ ਵਾਸਤੇ।
ਨਹੀਂ, ਮੇਰੇ ਕਹਿਣ ਦਾ ਮਤਲਬ ਜਿੱਦਾਂ ਅੱਜ ਆਪਾਂ ਕਰਿਆ ਤੇ ਇੱਕ ਦਿਨ ਵਾਸਤੇ ਵਧੀਆ ਆ, ਜਿੱਦਾਂ ਆਪਾਂ ਕੋਈ ਫੰਕਸ਼ਨ ਵਗੈਰਾ ਅਟੈਂਡ ਕਰਨਾ ਨਾ, ਬੜੀ ਵਧੀਆ ਚੀਜ਼ ਆ।
ਰਾਤੀ ਸ਼ੈਂਪੂ ਕਰੋਗੇ, ਉੱਤਰ ਵੀ ਜਾਏਗਾ।
ਤੇ ਸ਼ੈਂਪੂ ਕਰੇ ਉਤਰ ਜਾਂਦੇ ਆ, ਬਹੁਤ ਵਧੀਆ ਚੀਜ਼। ਆਪਣੇ ਕੰਮ ਕਰੀ ਜਾਂਦੀਆਂ ਨੇ, ਆਪਾਂ ਨਾਲ ਦੀ ਨਾਲ ਖਾਣ ਪੀਣ ਦਾ ਪੂਰਾ ਧਿਆਨ ਰੱਖਿਆ ਹੋਇਆ, ਪਹਿਲਾਂ ਵੀ ਤੁਹਾਨੂੰ ਪਤਾ। ਤੇ ਹੁਣ ਆਪਾਂ ਸ਼ਕਰਕੰਦੀ ਛਕਣ ਲੱਗੇ ਆ ਤੇ ਨਾਲ ਦੀ ਨਾਲ ਚੌੜਾ ਬਾਜ਼ਾਰ, ਗੁੜ ਬਾਜ਼ਾਰ ਦੀਆਂ ਗਲੀਆਂ ਦਾ ਆਨੰਦ ਮਾਣਦੇ। ਆਪਾਂ ਹੁਣ ਲੱਗਦਾ ਵੀ ਕਿਸੇ ਟਿਕਾਣੇ ਲੱਗਿਆ ਹੋਲਸੇਲ ਵਾਲੀ ਜਗ੍ਹਾ ਤੇ। ਆ ਬਿੰਦੀਆਂ, ਠੀਕ ਹੈ ਜੀ, ਬਿੰਦੀਆਂ ਹੀ ਬਿੰਦੀਆਂ, ਕਰੋ ਚੈੱਕ। ਤੇ ਆਹ ਚੂੜੇ ਆ ਗਏ ਇੱਧਰ, ਚੂੜੇ ਹੀ ਚੂੜੇ, ਇਹ ਇੱਕੋ ਜਗ੍ਹਾ ਤੇ ਆ ਸਾਰਾ ਕੁਛ। ਆ ਗਏ ਚੂੜੇ, ਗਾਗਰਾਂ, ਚੂੜੀਆਂ, ਦੇਖੋ ਚੂੜੇ ਕਰੋ ਚੈੱਕ। ਤੇ ਆ ਗਈਆਂ ਚੂੜੀਆਂ, ਇਹ ਵੀ ਕਰੋ ਚੈੱਕ।
ਇਹ ਸਾਹਮਣੇ ਦੇਖ ਲਓ ਤੇ ਜਾ ਅਨਿਲ ਨੂੰ ਆ ਵੀ ਜਾਣਾ ਸੀਗਾ।
ਨਹੀਂ, ਮੈਂ ਆ ਜਾਓ ਪੁੱਤ।
ਨੰਬਰ ਪਰ ਮੈਂ ਉੱਤੇ ਨੰਬਰ ਲਿਖ ਲਿਆ।
ਬਿੰਦੀਆਂ ਦੇਖੋ ਜੀ, ਕਰੋ ਚੈੱਕ, ਆਰਟੀਫਿਸ਼ਲ ਜਿਊਲਰੀ ਸਾਰੀ।
ਨਹੀਂ, ਮਤਲਬ ਪਹਿਲਾਂ ਉਦਾਂ ਦੀ ਦਿਖਾਇਓ ਪਹਿਲਾਂ ਹੀ ਮੈਂ ਤੁਸੀਂ ਵੀ।
ਹਾਂਜੀ ਹਾਂਜੀ ਮੈਡਮ, ਹਾਂਜੀ, ਨਹੀਂ ਸਹੀ ਹੈ।
ਚੱਲ ਫਿਰ ਠੀਕ ਆ ਫਿਰ। ਇੱਥੇ ਯਾਦ ਰੱਖਿਓ, ਮੈਂ ਇੱਥੇ ਰੱਖ
ਦੇਖੋ ਜੀ, ਕਰੋ ਚੈੱਕ। ਆਹ ਦੇਖੋ ਜੀ, ਏਅਰਿੰਗ
ਨਾਲ ਚਾਹੀਦਾ ਮੈਡਮ, ਆ ਦੇਖੋ।
ਆਉਣ ਲੱਗ ਗਿਆ ਔਰੇਂਜ ਫਿਰ।
ਨਹੀਂ, ਇਹਨਾਂ ਦਾ ਕੀ?
ਹਾਂ, ਪਹਿਲਾਂ ਔਰੇਂਜ ਬੰਦ ਹੋ ਗਿਆ ਸੀ।
ਉਹ ਨੈਕਲਸ ਆ ਉੱਪਰ।
ਨੈਕਲੇਸ ਦੇਖੋ ਜੀ, ਕਰੋ ਚੈੱਕ।
ਵੈਸਟਰਨ ਮਾਲਾ ਜਿਹਦਾ ਹੁੰਦੀ ਹੈ ਨਾ।
ਹੈ ਵੈਸਟਰਨ ਵਾਲੇ, ਹਾਂ ਵੈਸਟਰਨ ਜੀਨ ਵਗੈਰਾ ਨਾ ਪਾਉਣ ਲਈ ਨੈਕਲਸ ਨੇ।
ਵੈਸਟਰਨ ਨੇ ਜੀਨ ਵਗੈਰਾ ਨਾ ਪਾਉਣ ਵਾਲੀ।
ਇੱਕ ਆ ਮੈਂ ਚੋਕਰ ਸੈੱਟ ਦੇਖਦੀ ਆ।
ਬੱਚੇ ਨਹੀਂ ਪਾਉਂਦੇ ਹੁੰਦੇ,
ਆਹ ਦੋ ਡਿਜ਼ਾਈਨ ਨੇ, ਬਿਲਕੁਲ ਸਿੰਪਲ ਹੀ ਚਾਹੀਦਾ ਮੈਨੂੰ, ਜ਼ਿਆਦਾ ਹੈਵੀ ਚ ਨਹੀਂ ਚਾਹੀਦਾ ਹੈਗਾ।
ਮੰਮੀਆਂ ਪਾਉਂਦੀਆਂ ਹੁੰਦੀਆਂ।
ਹੁਣ ਇਹਨਾਂ ਤੋਂ ਮੈਂ ਫਾਈਨਲ ਕਰਦੀ ਆ ਵੀ ਮੈਂ ਕਿਹੜਾ ਲੈਣਾ।
ਹੁਣ ਆਪਾਂ ਜਾਣਾ ਹੈਗਾ ਸੁਹਾਨੀ ਬਿਲਡਿੰਗ ਤੇ ਸਾਨੂੰ ਕੋਈ ਹਿਸਾਬ ਕਿਤਾਬ ਨਹੀਂ ਦੀ। ਆਪਾਂ ਗੱਡੀ ਖੜੀ ਆ ਬੱਸ ਸਟੈਂਡ ਤੇ, ਆਪਾਂ ਰਿਕਸ਼ਾ ਕਰ ਲਿਆ ਤੇ ਦੇਖੋ ਫਿਰ ਕਿਵੇਂ ਬੈਠੇ ਆ ਅਸੀਂ।
ਗੱਡੀ ਰੇਲਵੇ ਸਟੇਸ਼ਨ ਖੜੀ ਆ ਤੇ ਅਸੀਂ ਉਹ ਸਾਰੇ ਲੋਕ ਸਾਨੂੰ ਦੇਖ ਦੇਖ ਲੰਘ ਰਹੇ ਨੇ ਵੀ ਇਹ ਪਤੰਦਰ ਦੇ ਬੈਠੇ ਕਿਵੇਂ ਨੇ। ਦੇਖੋ ਕਿੰਨਾ ਔਖਾ ਮੈਂ ਬੈਠਾ ਤੇ ਵਲੀਨ ਕਿੱਥੇ ਬਿਠਾਈ ਆ ਤੇ ਮੰਮੀ 2 ਮਿੰਟ ਲਈ ਬੈਠੀ ਆ। ਆਪਾਂ ਪਹੁੰਚ ਚੁੱਕੇ ਆ ਸੁਹਾਨੀ ਬਿਲਡਿੰਗ ਤੇ ਇੱਥੇ ਕੋਟੀਆਂ ਕਾਟੀਆਂ ਦੇਖਣੀਆਂ ਨੇ ਇਹਨਾਂ ਨੇ, ਪੱਛਮ ਲੈਣੀਆਂ ਪਹਿਲਾਂ ਤਾਂ ਕਹਿੰਦੇ। ਦੇਖੋ ਜੀ ਪੱਛਮ ਦੇ ਢੇਰ ਪਏ ਨੇ, ਪੱਛਮ ਦੇ ਰੰਗ ਦੇਖੋ, ਵੈਰਾਈਟੀ ਦੇਖੋ ਕਿੰਨੀ ਆ ਇੱਥੇ, ਨਿਗਾਹ ਮਾਰੋ ਜੀ।
ਦੋ ਰੰਗੀ ਆ? ਨਹੀਂ, ਇੱਕ ਰੰਗੀ ਹਾਂ ਤੇ ਪਈ।
ਦੇਖੋ ਕਿੰਨੀ ਸੋਹਣੀ ਪੱਛਮ ਆ, ਸਾਰੇ ਕਲਰਾਂ ਦੀ ਆ।
ਗ੍ਰੀਨ ਜੀ ਡਿਜ਼ਾਈਨ ਦਿਖਾਉਣੇ ਆ ਨਵੀਂ ਪਾਸੇ ਆਹ ਤਾਂ ਕਹਿ ਮੰਮੀ ਵੀ
ਆਹ ਦੇਖੋ ਕਿੰਨੀ ਵਧੀਆ ਪੱਛਮ ਆ।
ਆਹ ਤੇ ਪਈ ਮੰਮੀ ਦੇਖੀ ਹੁਣ ਉਹ ਕੀ ਹੋਰ ਆ ਨਾ ਇਹ ਤੂੰ ਗੱਲ ਕਰਦੀ ਆ ਵੀ ਇਹ।
ਆਹ ਰੰਗ ਕੱਢੇ ਨਹੀਂ ਪੱਛਮ ਦੇ, ਇੱਕ ਆਹ ਵਾਲਾ, ਇੱਕ ਆਹ ਵਾਲਾ ਤੇ ਇੱਕ ਆਹ ਚੀਜ਼ ਕੱਢੀ ਆ। ਆਹ ਵੀ ਕਲਰ ਆ ਵਿੱਚ ਇੱਕ ਡਿਫਰੈਂਟ, ਪਰ ਆਹ ਚੀਜ਼ ਪਸੰਦ ਆਈ ਆ ਇਹਨਾਂ ਨੂੰ ਸਾਰਿਆਂ ਨੂੰ।